Punjabi news Bani YouTube channel ਤੇ ਆਪ ਦਾ ਸਵਾਗਤ ਹੈ। ਹਰਚਰਨ ਸਿੰਘ ਭੁੱਲਰ ਡੀਆਈਜੀ ਅਤੇ ਉਸ ਦੇ ਵਿਚੋਲੇ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਹੈ। ਡੀਆਈਜੀ ਕੋਲੋਂ ਹੁਣ ਤੱਕ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ, ਢਾਈ ਕਿਲੋ ਸੋਨਾ ਤੇ ਪੰਜਾਹ ਤੋਂ ਵੱਧ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਕੀਤੇ ਗਏ ਹਨ। ਬੰਗਲਾਦੇਸ਼ ਵਿੱਚ ਹੁਣ ਮੁੜ ਤੋਂ ਹੰਗਾਮਾ ਸ਼ੁਰੂ ਹੋ ਗਿਆ ਹੈ। ਯੂਨੀਅਨ ਸਰਕਾਰ ਵਿਰੁੱਧ ਲੋਕ ਸੜਕਾਂ ਉੱਤੇ ਉਤਰ ਰਹੇ ਹਨ ਤੇ ਲੋਕਾਂ ਤੇ ਪੁਲਿਸ ਦੇ ਵਿਚਕਾਰ ਮੁੜ ਤੋਂ ਝੜਪ ਸ਼ੁਰੂ ਹੋ ਗਈ ਤੇ ਸਾੜ ਫੂਕ ਸ਼ੁਰੂ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਸਮਝੌਤੇ ਲਾਗੂ ਕੀਤੇ ਹਨ, ਉਹ ਉਹਨਾਂ ਦੇ ਅਨੁਕੂਲ ਨਹੀਂ ਹਨ। ਪ੍ਰਦਰਸ਼ਨਕਾਰੀ ਸੰਸਦ ਭਵਨ ਦੇ ਮੁੱਖ ਗੇਟ ਤੇ ਚੜ੍ਹ ਗਏ। ਸੋਨਾ ਦੁਨੀਆ ਦੀ ਸਭ ਤੋਂ ਵੱਡੀ ਜਾਇਦਾਦ ਵਜੋਂ ਉੱਭਰਿਆ ਹੈ ਤੇ ਮਾਰਕੀਟ ਕੈਪ ਤੀਹ ਟ੍ਰਿਲੀਅਨ ਡਾਲਰ ਤੋਂ ਪਾਰ ਹੋ ਗਿਆ ਹੈ। ਭਾਰਤ ਵਿੱਚ ਵੀ ਸੋਨੇ ਦੀ ਕੀਮਤਾਂ ਲਗਾਤਾਰ ਵੱਧ ਰਹੀਆਂ ਤੇ ਅੱਠ ਫੀਸਦੀ ਦੇ ਵਾਧੇ ਦੇ ਨਾਲ ਬਾਜ਼ਾਰ ਵਿੱਚ ਇਹ ਇੱਕ ਲੱਖ ਚੌਂਤੀ ਹਜ਼ਾਰ ਪੰਜ ਸੌ ਰੁਪਏ ਤੱਕ ਵਿਕ ਰਿਹਾ ਹੈ। ਗੁਜਰਾਤ ਵਿੱਚ ਭੁਪਿੰਦਰ ਪਟੇਲ ਦੀ ਸਰਕਾਰ 'ਚ ਉੱਨੀ ਨਵੇਂ ਚਿਹਰੇ ਸ਼ਾਮਲ ਕੀਤੇ ਗਏ ਹਨ ਤੇ ਹਰਸ਼ ਸੰਘਵੀ ਡਿਪਟੀ ਸੀਐਮ ਬਣਾਏ ਗਏ ਹਨ। ਕੇਂਦਰ ਸਰਕਾਰ ਨੇ ਦੋ ਸੌ ਕਰੋੜ ਰੁਪਏ ਦੀਆਂ ਅਣ ਐਲਾਨੀਆਂ ਜਾਇਦਾਦਾਂ ਨੂੰ ਖਰੀਦਣ ਵਾਲੇ ਜੀਐਸਟੀ ਅਧਿਕਾਰੀਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਤਰ ਪ੍ਰਦੇਸ਼ ਦੇ ਕਾਨਪੁਰ ਇਲਾਕੇ ਵਿੱਚ ਫਤਿਹਪੁਰ 'ਚ ਹਰੀ ਓਮ ਵਾਲਮੀਕੀ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਨਿਆਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਭਾਰਤ ਦੇ ਸਵਦੇਸ਼ੀ ਲੜਾਕੂ ਜਹਾਜ਼ ਤੇਜਸ ਐਮ ਕੇ ਵਨ ਏ ਨੇ ਅੱਜ ਆਪਣੀ ਪਹਿਲੀ ਉਡਾਣ ਭਰੀ ਹੈ। ਗਾਇਕ ਜੁਬਨ ਗਰਗ ਦੀ ਹੋਈ ਮੌਤ ਦੇ ਮਾਮਲੇ ਵਿੱਚ ਉਹਨਾਂ ਦੇ ਦੋ ਬੈਂਡ ਮੈਂਬਰ ਸ਼ੇਖਰ ਜੋਤੀ ਗੋਸਵਾਮੀ ਤੇ ਅਮਰਤਾ ਪ੍ਰਭ ਮਹਿਤਾ ਨੂੰ ਸ਼ੁੱਕਰਵਾਰ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਪਾਕਿਸਤਾਨ ਦੇ ਆਰਮੀ ਦੇ ਕੈਂਪ ਤੇ ਆਤਮਘਾਤੀ ਹਮਲਾ ਕੀਤਾ ਗਿਆ, ਜਿਸ ਨਾਲ ਸੱਤ ਫੌਜੀਆਂ ਦੀ ਮੌਤ ਹੋ ਗਈ। ਧਨੇਸਰ ਤੇ ਪੰਜਾਹ ਹਜ਼ਾਰ ਕਰੋੜ ਰੁਪਏ ਦੇ ਸੋਨਾ ਚਾਂਦੀ ਦੇ ਵਪਾਰ ਹੋਣ ਦੀ ਉਮੀਦ ਹੈ। ਰਿਲਾਇੰਸ ਇੰਡਸਟਰੀ ਦਾ ਲਾਭ ਨੌਂ ਪੁਆਇੰਟ ਛੇ ਫੀਸਦੀ ਵੱਧ ਕੇ ਅਠਾਰਾਂ ਹਜ਼ਾਰ ਇੱਕ ਸੌ ਪੈਂਹਠ ਕਰੋੜ ਰੁਪਏ ਤੱਕ ਪਹੁੰਚ ਗਿਆ। ਦਿੱਲੀ ਵਿਖੇ ਖੇਡੀ ਜਾ ਰਹੀ ਡੀਪੀ ਵਰਲਡ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਫਲੀਟਵੁੱਡ ਚੌਂਹਠ ਦੇ ਸਕੋਰ ਨਾਲ ਚੋਟੀ ਤੇ ਬਣੇ ਹੋਏ ਹਨ ਤੇ ਦਰਸ਼ਕ ਪੂਰਾ ਦਿਨ ਮੈਕਲਰਾਏ ਦੇ ਪਿੱਛੇ-ਪਿੱਛੇ ਦੌੜੇ ਰਹੇ। ਤੇਰਾਂ ਸਾਲਾਂ ਦਾ ਆਰਵ ਭਾਰਦਵਾਜ ਕੱਲ੍ਹ ਤੋਂ ਦਿੱਲੀ ਤੋਂ ਸਟੈਚੂ ਆਫ ਯੂਨਿਟੀ, ਜੋ ਕਿ ਗੁਜਰਾਤ ਵਿੱਚ ਹੈ, ਬਾਰਾਂ ਸੌ ਪੰਜਾਹ ਕਿਲੋਮੀਟਰ ਦੀ ਸਾਈਕਲ ਯਾਤਰਾ ਸ਼ੁਰੂ ਕਰੇਗਾ। ਭਾਰਤ ਦੀ ਹਾਕੀ ਟੀਮ ਨੇ ਮਲੇਸ਼ੀਆ ਨੂੰ ਦੋ ਇੱਕ ਨਾਲ ਹਰਾ ਕੇ ਸੁਲਤਾਨ ਜੌਹਰ ਕੱਪ ਦੇ ਫਾਈਨਲ ਵਿੱਚ ਭਾਰਤੀ ਟੀਮ ਪਹੁੰਚ ਗਈ ਹੈ। ਸ਼ਾਂਤਾ ਰੰਗਾਸਵਾਮੀ ਭਾਰਤੀ ਕ੍ਰਿਕਟਰਾਂ ਦੇ ਸੰਘ ਦੀ ਮੁਖੀ ਚੁਣੀ ਗਈ। ਟਰੰਪ ਦੇ ਦੂਤ ਸਰਜੀਓ ਗੌਹਰ ਨੇ ਚਾਬਹਾਰ ਈਰਾਨ ਦੀ ਬੰਦਰਗਾਹ ਉੱਤੇ ਭਾਰਤੀ ਅਧਿਕਾਰੀਆਂ ਨਾਲ ਪੰਦਰਾਂ ਘੰਟੇ ਤੱਕ ਚਰਚਾ ਕੀਤੀ। ਇੱਕ ਮਸ਼ਹੂਰ ਟੀਵੀ ਕਲਾਕਾਰ ਬੰਗਾਲੀ ਅਦਾਕਾਰ ਨੂੰ ਡਿਜੀਟਲ ਅਰੈਸਟ ਕਰਕੇ।